ਤਾਂ ਸੋਨਾ ਖਰੀਦਣ ਦੇ ਚਾਹਵਾਨ ਲੋਕਾਂ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਕਿ ਸੋਨੇ ਦੇ ਰੇਟ ਲਗਾਤਾਰ ਰਿਕਾਰਡ ਤੋੜ ਰਹੇ ਨੇ, ਲਗਾਤਾਰ ਸੋਨੇ ਦੀ ਕੀਮਤਾਂ ਦੇ ਵਿੱਚ ਵਾਧਾ ਹੋ ਰਿਹਾ ਹੈ। ਜੇਕਰ ਅੱਜ ਸੋਨੇ ਦੀ ਕੀਮਤ ਦੀ ਗੱਲ ਕਰੀਏ ਤਾਂ 96,000 ਤੋਂ ਪਾਰ ਦੱਸੀ ਜਾ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਹਾ ਜਾ ਰਿਹਾ ਕਿ ਸੋਨੇ ਦੀ ਕੀਮਤਾਂ ਦੇ ਵਿੱਚ ਇੱਕ ਵੱਡਾ ਵਾਧਾ ਹੋਵੇਗਾ, 1,30,000 ਰੁਪਏ ਪ੍ਰਤੀ ਜਿਹੜਾ ਤੋਲਾ ਸੋਨਾ ਹੋ ਜਾਵੇਗਾ। ਉੱਥੇ ਦੱਸਦੀ ਕਿ ਚਾਂਦੀ 1 ਲੱਖ ਤੋਂ ਪਾਰ ਦੱਸੀ ਜਾ ਰਹੀ ਹੈ। ਅਮਰੀਕਾ ਤੇ ਚੀਨ ਦੇ ਵਿਚਾਲੇ ਵੱਧਦੇ ਵਪਾਰ ਯੁੱਧ ਤੇ ਮੰਦੀ ਦੇ ਡਰ ਦੇ ਕਾਰਨ ਇਸ ਸਾਲ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਸੋਨਾ $4500 ਪ੍ਰਤੀ ਔਂਸ ਤੱਕ ਪਹੁੰਚ ਸਕਦਾ ਹੈ। ਜੇਕਰ ਅੰਤਰਰਾਸ਼ਟਰੀ ਦਰਾਂ ਦੇ ਨਾਲ ਹਿਸਾਬ ਲਾਇਆ ਜਾਵੇ ਤਾਂ ਭਾਰਤ ਦੇ ਵਿੱਚ 10 ਗ੍ਰਾਮ ਸੋਨੇ ਦੀ ਕੀਮਤ 1,30,000 ਰੁਪਏ ਤੱਕ ਜਾ ਸਕਦੀ ਹੈ। ਵਿਦੇਸ਼ੀ ਨਿਵੇਸ਼ ਬੈਂਕ ਗੋਲਡਮੈਨ ਸੈਕਸ ਨੇ ਇਹ ਅਨੁਮਾਨ ਜਾਰੀ ਕੀਤਾ ਹੈ। ਹਾਲਾਂਕਿ ਇਹ ਸਿਰਫ ਉਦੋਂ ਹੀ ਹੋਵੇਗਾ ਜਦੋਂ ਵਪਾਰ ਯੁੱਧ ਤੇ ਮੰਦੀ ਦਾ ਖਤਰਾ ਕਾਫੀ ਵੱਧ ਜਾਵੇਗਾ। ਅਨੁਮਾਨ ਦੇ ਵਿੱਚ ਕਿਹਾ ਗਿਆ ਹੈ ਕਿ ਭਾਵੇਂ ਵਪਾਰ ਯੁੱਧ ਤੇ ਮੰਦੀ ਦਾ ਖਤਰਾ ਬਹੁਤ ਜ਼ਿਆਦਾ ਨਾ ਵੀ ਵਧੇ, ਫਿਰ ਵੀ ਸੋਨਾ $3700 ਪ੍ਰਤੀ ਔਸਤ ਤੱਕ ਪਹੁੰਚ ਸਕਦਾ ਹੈ। ਤਾਂ ਪਹਿਲੀ ਭਵਿੱਖਬਾਣੀ ਜਿਹੜੀ ਕੀਤੀ ਗਈ ਹੈ, ਫਰਵਰੀ 2025 ਦੇ ਵਿੱਚ ਜਾਰੀ ਕੀਤੇ ਗਏ ਇੱਕ ਅਨੁਮਾਨ ਦੇ ਵਿੱਚ ਗੋਲਡਮੈਨ ਨੇ ਸੋਨੇ ਦੀ ਕੀਮਤਾਂ ਦੇ ਵਿੱਚ 3100 ਪ੍ਰਤੀ ਜਿਹੜਾ ਕਿ ਉਸ ਡਾਲਰ ਪਹੁੰਚਣ ਦੀ ਭਵਿੱਖਬਾਣੀ ਕੀਤੀ ਹੈ। ਦੂਜੀ ਭਵਿੱਖਬਾਣੀ ਮਾਰਚ 2025 ਦੇ ਵਿੱਚ ਜਾਰੀ ਇੱਕ ਅਨੁਮਾਨ ਦੇ ਵਿੱਚ ਗੋਲਡਮੈਨ ਨੇ ਸੋਨੇ ਦੇ $3300 ਪ੍ਰਤੀ ਔਂਸ ਤੱਕ ਪਹੁੰਚਣ ਦੀ ਭਵਿੱਖਬਾਣੀ ਕੀਤੀ ਸੀ। ਤੀਜੀ ਭਵਿੱਖਬਾਣੀ ਅਪ੍ਰੈਲ 2025 ਦੇ ਵਿੱਚ ਜਾਰੀ ਕੀਤੇ ਗਏ ਇੱਕ ਅਨੁਮਾਨ ਦੇ ਵਿੱਚ ਗੋਲਡਮੈਨ ਨੇ ਸੋਨੇ ਦੀ ਕੀਮਤਾਂ $3700 ਪ੍ਰਤੀ ਔਂਸ ਤੱਕ ਪਹੁੰਚਣ ਦੀ ਭਵਿੱਖਬਾਣੀ ਕੀਤੀ ਹੈ। ਤੇ ਸੋਨਾ ਇਸ ਸਮੇਂ ਆਪਣੇ ਰਿਕਾਰਡ ਉੱਚੇ ਪੱਧਰ ਤੇ ਹੈ। India Bullion and Jewellers Association ਦੇ ਅਨੁਸਾਰ 24 ਕੈਰਟ ਸੋਨਾ 10 ਗ੍ਰਾਮ 93,353 ਤੱਕ ਪਹੁੰਚ ਗਿਆ ਹੈ ਤੇ ਇਸ ਸਾਲ 1 ਜਨਵਰੀ ਤੋਂ ਹੁਣ ਤੱਕ 24 ਕੈਰਟ ਸੋਨਾ ਜਿਹੜਾ 10 ਗ੍ਰਾਮ ਦੀ ਕੀਮਤ 76,162 ਰੁਪਏ ਤੋਂ ਵੱਧ ਕੇ 17,191 ਰੁਪਏ ਹੋ ਗਈ ਹੈ। ਤਾਂ ਸੋਨਾ ਖਰੀਦਣ ਦੇ ਚਾਹਵਾਨ ਲੋਕਾਂ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਕਿ ਸੋਨੇ ਦੇ ਰੇਟ ਲਗਾਤਾਰ ਰਿਕਾਰਡ ਤੋੜ ਰਹੇ ਨੇ, ਲਗਾਤਾਰ ਸੋਨੇ ਦੀ ਕੀਮਤਾਂ ਦੇ ਵਿੱਚ ਵਾਧਾ ਹੋ ਰਿਹਾ ਹੈ। ਜੇਕਰ ਅੱਜ ਸੋਨੇ ਦੀ ਕੀਮਤ ਦੀ ਗੱਲ ਕਰੀਏ ਤਾਂ 96,000 ਤੋਂ ਪਾਰ ਦੱਸੀ ਜਾ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਹਾ ਜਾ ਰਿਹਾ ਕਿ ਸੋਨੇ ਦੀ ਕੀਮਤਾਂ ਦੇ ਵਿੱਚ ਇੱਕ ਵੱਡਾ ਵਾਧਾ ਹੋਵੇਗਾ, 1,30,000 ਰੁਪਏ ਪ੍ਰਤੀ ਜਿਹੜਾ ਤੋਲਾ ਸੋਨਾ ਹੋ ਜਾਵੇਗਾ। ਉੱਥੇ ਦੱਸਦੀ ਕਿ ਚਾਂਦੀ 1 ਲੱਖ ਤੋਂ ਪਾਰ ਦੱਸੀ ਜਾ ਰਹੀ ਹੈ। ਅਮਰੀਕਾ ਤੇ ਚੀਨ ਦੇ ਵਿਚਾਲੇ ਵੱਧਦੇ ਵਪਾਰ ਯੁੱਧ ਤੇ ਮੰਦੀ ਦੇ ਡਰ ਦੇ ਕਾਰਨ ਇਸ ਸਾਲ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਸੋਨਾ $4500 ਪ੍ਰਤੀ ਔਂਸ ਤੱਕ ਪਹੁੰਚ ਸਕਦਾ ਹੈ। ਜੇਕਰ ਅੰਤਰਰਾਸ਼ਟਰੀ ਦਰਾਂ ਦੇ ਨਾਲ ਹਿਸਾਬ ਲਾਇਆ ਜਾਵੇ ਤਾਂ ਭਾਰਤ ਦੇ ਵਿੱਚ 10 ਗ੍ਰਾਮ ਸੋਨੇ ਦੀ ਕੀਮਤ 1,30,000 ਰੁਪਏ ਤੱਕ ਜਾ ਸਕਦੀ ਹੈ। ਵਿਦੇਸ਼ੀ ਨਿਵੇਸ਼ ਬੈਂਕ ਗੋਲਡਮੈਨ ਸੈਕਸ ਨੇ ਇਹ ਅਨੁਮਾਨ ਜਾਰੀ ਕੀਤਾ ਹੈ। ਹਾਲਾਂਕਿ ਇਹ ਸਿਰਫ ਉਦੋਂ ਹੀ ਹੋਵੇਗਾ ਜਦੋਂ ਵਪਾਰ ਯੁੱਧ ਤੇ ਮੰਦੀ ਦਾ ਖਤਰਾ ਕਾਫੀ ਵੱਧ ਜਾਵੇਗਾ। ਅਨੁਮਾਨ ਦੇ ਵਿੱਚ ਕਿਹਾ ਗਿਆ ਹੈ ਕਿ ਭਾਵੇਂ ਵਪਾਰ ਯੁੱਧ ਤੇ ਮੰਦੀ ਦਾ ਖਤਰਾ ਬਹੁਤ ਜ਼ਿਆਦਾ ਨਾ ਵੀ ਵਧੇ, ਫਿਰ ਵੀ ਸੋਨਾ $3700 ਪ੍ਰਤੀ ਔਸਤ ਤੱਕ ਪਹੁੰਚ ਸਕਦਾ ਹੈ। ਤਾਂ ਪਹਿਲੀ ਭਵਿੱਖਬਾਣੀ ਜਿਹੜੀ ਕੀਤੀ ਗਈ ਹੈ, ਫਰਵਰੀ 2025 ਦੇ ਵਿੱਚ ਜਾਰੀ ਕੀਤੇ ਗਏ ਇੱਕ ਅਨੁਮਾਨ ਦੇ ਵਿੱਚ ਗੋਲਡਮੈਨ ਨੇ ਸੋਨੇ ਦੀ ਕੀਮਤਾਂ ਦੇ ਵਿੱਚ 3100 ਪ੍ਰਤੀ ਜਿਹੜਾ ਕਿ ਔਸ ਡਾਲਰ ਪਹੁੰਚਣ ਦੀ ਭਵਿੱਖਬਾਣੀ ਕੀਤੀ ਹੈ। ਦੂਜੀ ਭਵਿੱਖਬਾਣੀ ਮਾਰਚ 2025 ਦੇ ਵਿੱਚ ਜਾਰੀ ਇੱਕ ਅਨੁਮਾਨ ਦੇ ਵਿੱਚ ਗੋਲਡਮੈਨ ਨੇ ਸੋਨੇ ਦੇ $3300 ਪ੍ਰਤੀ ਔਸ ਤੱਕ ਪਹੁੰਚਣ ਦੀ ਭਵਿੱਖਬਾਣੀ ਕੀਤੀ ਸੀ। ਤੀਜੀ ਭਵਿੱਖਬਾਣੀ ਅਪ੍ਰੈਲ 2025 ਦੇ ਵਿੱਚ ਜਾਰੀ ਕੀਤੇ ਗਏ ਇੱਕ ਅਨੁਮਾਨ ਦੇ ਵਿੱਚ ਗੋਲਡਮੈਨ ਨੇ ਸੋਨੇ ਦੀ ਕੀਮਤਾਂ $3700 ਪ੍ਰਤੀ ਔਸ ਤੱਕ ਪਹੁੰਚਣ ਦੀ ਭਵਿੱਖਬਾਣੀ ਕੀਤੀ ਹੈ। ਤੇ ਸੋਨਾ ਇਸ ਸਮੇਂ ਆਪਣੇ ਰਿਕਾਰਡ ਉੱਚੇ ਪੱਧਰ ਤੇ ਹੈ। India Bullion and Jewellers Association ਦੇ ਅਨੁਸਾਰ 24 ਕੈਰਟ ਸੋਨਾ 10 ਗ੍ਰਾਮ 93,353 ਤੱਕ ਪਹੁੰਚ ਗਿਆ ਹੈ ਤੇ ਇਸ ਸਾਲ 1 ਜਨਵਰੀ ਤੋਂ ਹੁਣ ਤੱਕ 24 ਕੈਰਟ ਸੋਨਾ ਜਿਹੜਾ 10 ਗ੍ਰਾਮ ਦੀ ਕੀਮਤ 76,162 ਰੁਪਏ ਤੋਂ ਵੱਧ ਕੇ 17,191 ਰੁਪਏ ਹੋ ਗਈ ਹੈ।